ਲੇਗੀ ਇਸ ਕਰਕੇ ਉਹ ਲੇਟ ਆ ਸਕੇ ਨੇ ਤੇ ਨਵੀਂ ਜਿਹੜੀ ਅਸੀਂ ਕੋਈ ਗੱਲ ਕਰ ਪਾਉਣੀ ਸੀ ਉਹ ਤਾਂ ਸੰਭਵ ਨਹੀਂ ਹੈਗੀ ਉਹਨਾਂ ਦੇ ਆયા ਉਹ ਆਪਣੇ ਫਾਰਮ ਨਾਲ ਗੱਲ ਕਰ ਰਹੇ ਅਸੀਂ ਗੱਲ ਕਰ ਲਈ ਆ ਆਪਾਂ ਦੋਰੇ ਤੁਹਾਨੂੰ ਕਾਲ ਕਰ ਲਾਂਗੇ ਠੀਕ ਹੈ ਜੀ ਉਹਦੇ ਵਿੱਚ ਸਾਰੀ ਕਲੀਅਰ ਕਰਾਂਗੇ ਪਰ ਜਿਹੜੀ ਜੜੀ ਜਾਣਕਾਰੀ ਮੈਨੂੰ ਉਹਨਾਂ ਨੇ ਮੁਹੱਈਆ ਕਰਾਈ ਇੱਕ ਤਾਂ ਜਿਹੜੇ ਜ਼ਖਮੀ ਆ ਜਿਹੜੇ ਇੱਥੇ ਪਟਿਆਲੇ ਦੇ ਵਿੱਚ ਐਮਐਲਆਰ ਉਹਨਾਂ ਦੀ ਕਟਿਓ 60 ਨੇ ਉਵੇਂ ਇਹਦੇ ਨੂੰ ਜਿਆਦਾ ਬੰਦੇ ਹਸਪਤਾਲਾਂ ਚ ਦਾਖਲ ਹੀ ਨਹੀਂ ਹੋਏ ਹੈਗੇ ਜਿਨ੍ਹਾਂ ਦੇ ਸੱਟਾਂ ਹੈਗੀਆਂ ਵਾ ਉਹਨਾਂ ਨੂੰ ਕਿਹਾ ਵੀ ਸਰਕਾਰੀ ਕਰਾਓ ਜਿਆਦਾ ਨੇ ਜ਼ਖਮੀ ਛੋਟੀਆਂ ਮੋਟੀਆਂ ਸੱਟਾਂ ਵਾਲੇ 30 ਜਿਹੜਾ ਖਨੌਰੀ ਬਾਰਡਰ ਆ ਉਹਦੇ ਤੇ 30 ਬੰਦਿਆਂ ਦੇ ਜ਼ਖਮੀ ਹੋਣ ਦੀਆਂ ਖਬਰਾਂ ਨੇ ਜਿਹੜੀ ਮੈਨੂੰ ਹੁਣ ਜਾਣਕਾਰੀ ਮਿਲੀ ਆ ਅਰ ਇੱਥੇ ਤਾਂ ਪੁਲਿਸ ਨੇ ਅੱਗੇ ਆ ਕੇ ਲਾਠੀ ਚਾਰਜ ਨਹੀਂ ਕੀਤਾ ਉੱਥੇ ਅੱਗੇ ਆ ਕੇ ਪੁਲਿਸ ਨੇ ਲਾਠੀ ਚਾਰਜ ਵੀ ਕੀਤਾ ਵਾ ਤਾ ਬੰਦਿਆਂ ਦੀਆਂ ਲੱਤਾਂ ਵੀ ਟੁੱਟੀਆਂ ਹੈਗੀਆਂ ਬੀਕੇ ਜੂ ਕ੍ਰਾਂਤੀਕਾਰੀ ਦਾ ਕੁਸਿੰਘ ਆ ਜਦੀ ਲੱਤ ਟੁੱਟੀ ਹੈਗੀ ਆ ਸਾਡੇ ਵੀ ਗੰਭੀਰ ਬੰਦੇ ਆ ਜਿਹੜੇ ਹਸਪਤਾਲ 'ਚ ਪਏ ਹੋਏ ਆ ਠੀਕ ਆ ਇੱਕ ਨੂੰ ਪਲਸਟਰ ਲੱਗਾ ਵਾ ਇੱਕ ਦਾ ਆਪਰੇਟ ਹੋਇਆ ਹੈਗਾ ਬਲਦੇਵ ਸਿੰਘ ਜੀ ਬੱਗਾ ਨੇ ਮੇਰੇ ਕੋਲ ਆਪਰੇਟ ਹੋਇਆ ਤੇ ਮਸਾਨੀਆਂ ਸਾਹਿਬ ਨੇ ਜਿਹਦੀ ਲੱਤ ਨੂੰ ਪਲਸਟਰ ਲੱਗਾ ਹੋਇਆ ਤੇ ਹੌਲੀ ਹੌਲੀ ਅਸੀਂ ਹੁਣ ਸਾਰੇ ਨਾਮ ਵੀ ਲੱਭ ਰਹੇ ਆ ਸਾਰਾ ਤਲਾਸ਼ ਰਹੇ ਆ ਵੀ ਕਿਹਡੇ ਕਿੱਦਾਂ ਜ਼ਖਮੀ ਹੋਏ ਨੇ ਕੀ ਕੁਲ ਹੋਇਆ ਮੈਂ ਜਿਹੜੀ ਤੁਹਾਨੂੰ ਦੱਸਣਾ ਚਾਹਾਂਗਾ ਵੀ ਦੇਖੋ ਜੜੀਆਂ ਬੁਲਟਸ ਵਰਤੀਆਂ ਗਈਆਂ ਨੇ ਇੱਕ ਤਾਂ ਆਹ ਵਰਤਿਆ ਜਾ ਰਿਹਾ ਤੁਹਾਡੇ ਸਾਹਮਣੇ ਇਹ ਦੇਖ ਲਓ ਦੂਸਰਾ ਹੈਗਾ ਆ ਇਹ ਫੌਜੀਆਂ ਦੀ ਟੈਕਨੀਕ ਮੁਤਾਬਕ ਇਹ ਸਾਡੇ ਤੇ ਵਰਤਿਆ ਨਹੀਂ ਜਾ ਸਕਦਾ ਵੀ ਹੈਵੀ ਤਾਕਤ ਦੀ ਵਰਤੋਂ ਕਰ ਰਹੀ ਆ ਸਰਕਾਰ ਔਰ ਤੁਹਾਡੇ ਮੀਡੀਆ 'ਚ ਜਿਹੜੀ ਗੱਲ ਆਉਂਦੀ ਆ ਵੀ ਪੁਲਿਸ ਪੁਲਿਸ ਨਹੀਂ ਹੈ ਅਗਲੇ ਬਣੇ ਹਰਦ ਸੈਨਿਕ ਫੋਰਸ ਨੇ ਬੀਐਸਐਫ ਤਿਆਰ ਪਿਆ ਉਹਨਾਂ ਨੇ ਮੋਰਚਾ ਸੰਭਿਆ ਪਹਿਲੀ ਵਾਰ ਹੋਊਗਾ ਵੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਅਰਧ ਸੈਨਿਕ ਫੋਰਸ ਅਟੈਕ ਕਰ ਰਹੀਆਂ ਨੇ ਇੰਨਾ ਜਬਰਟਾਇਆ ਜਾ ਰਿਹਾ ਅਰਥੋਂ ਮੈਂ ਦੱਸਾਂ ਵੀ ਉਹਨਾਂ ਨੇ ਬੁਲਟਾਂ ਕਿਹੜੀ-ਕੜੀਆਂ ਵਰਤੀਆਂ ਨੇ ਇਹ ਤੋਂ ਕਹਾ ਆ ਰਬਟ ਵਾਲੀ ਗੋਲੀ ਜਿਹੜੀ ਆ ਉਹ ਉਹ ਚਲਾਈ ਵਰਤੋਂ ਕੀਤੀ ਜਾ ਰਹੀ ਉਹਨਾਂ ਦੀ ਇਹ ਤੋਂ ਕਹਾ ਆ ਰਬਟ ਦੀਆਂ ਗੋਲੀਆਂ ਵਾਂ ਜਿਹੜੀਆਂ ਜਿੰਨਾਂ ਦੀ ਵਰਤੋਂ ਹੁੰਦੀ ਹੈਗੀ ਆ ਇੱਕ ਤਾਂ ਇਹ ਵੀ ਹੈਗੇ ਆ ਅਰ ਇਹ ਤੋਂ ਕਹਾ ਜਿਹੜੀ ਵੱਡੀ ਖਤਰੇ ਵਾਲੀ ਗੱਲ ਹੈਗੀ ਆ ਇਹ ਜਿਵੇਂ ਕਿਸੇ ਦੂਜੇ ਮੁਲਕ ਦੇ ਉੱਤੇ ਅਟੈਕ ਕਰੀਦਾ ਵਾ ਉਹਦੇ ਵਾਂਗ ਜਿਹੜੇ ਐਸਐਲਆਰ ਤੇ ਫਾਇਰ ਨੇ ਉਹਦੇ ਖੋਲ ਮਿਲੇ ਸਾਨੂੰ ਚੱਲੇ ਹੋਏ ਨੇ ਉਹ ਵੀ ਕੀਤੇ ਗਏ ਸਾਡੇ ਦੇਸ਼ ਦੇ ਵਿੱਚ ਜਿਹੜੀ ਐਸਐਲਆਰ ਆ ਠੀਕ ਆ ਜੀ ਉਹ ਵੀ ਕਿੱਥੇ ਨਿਕਲ ਗਏ ਨਹੀਂ ਭਾਈ ਥੱਲੇ ਛੁੱਟਲੇ ਅੰਦਰੋਂ ਨਿਕਲੀਏ ਭਾਈ ਅੱਗੇ ਵਿਚਾਰ ਕਰਦਾ ਹਾਂ ਜੇ ਅੱਗੇ ਵਿਚਾਰ ਕਰਦਾ ਅਸੀਂ ਦੇਖੇ ਠੀਕ ਆ ਮੈਂ ਉਹ ਤੋਂ ਵੀ ਦਿਖਾਏ ਆ ਉਹ ਐਸਆ ਪੈਗੇ ਭਾਈ ਅਸਲਾਰ ਦੇ ਖੋਲ ਆ ਜਿਹੜੇ ਚੱਲੇ ਹੋਏ ਆ ਜਿਹੜੇ ਸਾਡੇ ਤੇ ਵਰਤੋਂ ਕੀਤੀ ਗਈ ਆ ਤਾਂ ਮਤਲਬ ਪੂਰੀ ਤਰ੍ਹਾਂ ਮੋਦੀ ਸਰਕਾਰ ਤਾਕਤ ਦੀ ਵਰਤੋਂ ਕਰ ਰਹੀ ਆ ਮੈਂ ਫਿਰ ਗੱਲ ਸਾਫ਼ ਕਰ ਦੇਵਾਂ ਸਾਡੇ ਜਿਹੜੇ ਅੰਦੋਲਨ ਦਾ ਮਨੋਰਥ ਆਪਣੀਆਂ ਮੰਗਾਂ ਮਨਾਉਣੀਆਂ ਔਰ ਸਰਕਾਰ ਨਾਲ ਬਹਿ ਕੇ ਗੱਲਬਾਤ ਦਾ ਨਿਵੇੜਾ ਕਰਨਾ ਮਕਸਦ ਹੈਗਾ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਬਣਾਓ ਮਕਸਦ ਹੈਗਾ ਸੀ2 50% ਫਾਰਮੂਲੇ ਅਨੁਸਾਰ ਫਸਲਾਂ ਦੇ ਭਾਅ ਦਿਓ ਮਕਸਦ ਇਹ ਹੈਗਾ ਵੀ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰੋ ਬਿਜਲੀ ਬਿੱਲ ਜਿਹੜਾ ਨਿੱਜੀ ਕਰਨ ਦੀ ਨੀਤੀ ਉਹਨੂੰ ਵਾਪਸ ਲਾਓ ਪੋਲੂਸ਼ਨ ਐਕਟ ਦੇ ਵਿੱਚੋਂ ਜਿਹੜਾ ਵਾ ਉਹ ਬਾਹਰ ਕੱਢੋ ਖੇਤੀ ਨੂੰ ਠੀਕ ਹੈ ਨਰੇਗਾ 200 ਦਿਨ ਚਲਾਓ ਔਰ ਉਹਦੇ ਵਿੱਚ ਜਿਹੜਾ 700 ਰੁਪਿਆ ਦਿਹਾੜੀ ਦੋ ਸਵਿਧਾਨ ਦੀ 5ਵੀਂ ਸੂਚੀ ਆਦੀਵਾਸੀਆਂ ਵਾਸਤੇ ਉਹ ਲਾਗੂ ਕਰੋ ਇਹ ਮੰਗਾ ਸਾਡੇ ਲਈ ਕੀ ਨੇ ਜਿਹੜੀ ਪਰਸੈਪਸ਼ਨ ਬਣਾਈ ਜਾ ਰਹੀ ਆ ਸਾਡੇ ਲਈ ਵੀ ਇਹ ਸਾਡੀ ਦਿੱਲੀ ਜਾਣਾ ਅਣਖ ਦਾ ਸਵਾਲ ਨਹੀਂ ਹੈ ਅਸੀਂ ਅਸੀਂ ਸਰਕਾਰ ਨਾਲ ਟਕਰਾ ਪੈਦਾ ਕਰਨ ਲਈ ਨਹੀਂ ਆਏ ਹੋਏ ਵੀ ਬੈਰੀਕੇਡ ਤੋੜਨੇ ਸਾਡਾ ਅਣਖ ਦਾ ਸਵਾਲ ਆ ਦੋ ਕੰਮ ਜਾਂ ਸਰਕਾਰ ਬਹਿ ਕੇ ਸਾਡੀਆਂ ਮੰਗਾਂ ਮੰਨ ਲਵੇ ਜਾਂ ਇਸ ਜਮਹੂਰੀਅਤ ਦੇ ਵਿੱਚ ਸਾਨੂੰ ਦਿੱਲੀ ਜਾਣ ਦਾ ਹੱਕ ਦੇ ਦੇਵੇ ਵੀ ਇੱਥੇ ਆ ਕੇ ਆਪਦੀ ਗੱਲ ਕਰ ਲੋ ਹੁਣ ਦੋਵੇਂ ਚੀਜ਼ਾਂ ਨਹੀਂ ਗੱਲ ਕਰ ਸਰਕਾਰ ਕਰ ਰਹੀ ਨਾ ਸਾਡੀਆਂ ਮੰਗਾਂ ਮੰਨ ਰਹੀ ਆ ਨਾ ਦੂਜੀਆਂ ਜਿਹੜਾ ਕੱਲ ਅੱਜ ਮੈਂ ਅਨੁਰਾਜ ਠਾਕੁਰ ਜੀ ਦਾ ਬਿਆਨ ਦੇਖ ਰਿਹਾ ਉਹਨਾਂ ਤੇ ਮੰਗ ਪੱਤਰ ਵੱਧਦਾ ਜਾ ਰਿਹਾ ਮੈਂ ਕੋਈ ਹਿੰਦੀ ਰਿਪੀਟ ਕਰ ਦਵਾਂ ਉਹ ਠੀਕ ਨਹੀਂ ਹੈ ਅਸੀਂ ਪਹਿਲੇ ਦਿਨੋਂ ਜਿਹੜਾ ਮੰਗ ਪੱਤਰ ਭੇਜਿਆ ਉਹੀ ਸਾਡਾ ਮੰਗ ਪੱਤਰਗਾ ਹੁਣ ਇਹ ਕੇਂਦਰ ਸਰਕਾਰ ਤੈਅ ਕਰੂਗੀ ਵੀ ਕਿਹੜੀ ਮੰਗ ਸੀ ਲਿਖ ਕੇ ਕੱਲੀਏ ਤੇ ਕਿਹੜੀ ਨਾ ਕੱਲੀਏ ਜਿਵੇਂ ਨੈਸ਼ਨਲ মিডিਆ ਤੇ ਸਾਨੂੰ ਫੇਰ ਖਾਲਸਤਾਨ ਦਾ ਟੈਗ ਲਾਉਣ ਦਾ ਯਤਨ ਹੋ ਰਿਹਾ ਇਹ ਠੀਕ ਨਹੀਂ ਹੈਗਾ ਦੇਸ਼ ਦੇ ਕਿਸਾਨ ਮਜ਼ਦੂਰਾਂ ਵਾਸਤੇ ਚਾਰ ਟੈਗ ਆ ਗਏ ਆ ਪਹਿਲੋ ਤਾਂ ਕਹਿੰਦੇ ਜੀ ਇਹ ਪ੍ਰੋ ਲੈਫਟ ਹੋਣਗੇ ਇੱਕ ਟੈਗ ਹੈਗਾ ਫਿਰ ਕਹਿੰਦੇ ਜੀ ਪ੍ਰੋ ਕਾਂਗਰਸ ਹੋਣਗੇ ਦੂਜਾ ਟੈਗ ਹੈਗਾ ਫਿਰ ਕਹਿੰਦੇ ਜੀ ਪੰਜਾਬ ਦੀ ਸਰਕਾਰ ਇਹਨਾਂ ਨੂੰ ਹਮਾਇਤ ਕਰ ਰਹੀ ਹੈ ਤੀਜਾ ਆ ਗਿਆ ਫਿਰ ਖਾਲਸਤਾਨ ਪਹਿਲੋ ਹੈ ਕੀ ਆ ਪਤਾ ਕਰ ਲੋ ਹਰ ਵਾਰੀ ਸਟੈਂਡ ਚੇਂਜ ਕਰਦੇ ਜੀ ਠੀਕ ਆ ਤਾਂ ਇਹ ਠੀਕ ਨਹੀਂ ਹੈਗਾ ਸਾਡੀ ਪਰਸੈਪਸ਼ਨ ਨੂੰ ਬਣਾਉਣਾ ਇਹ ਠੀਕ ਨਹੀਂ ਥੋੜੇ ਮਾਧਮ ਨਾਲ ਕਹਿਣਾ ਚਾਹੂੰਗਾ ਵੀ ਅਸੀਂ ਬਚਾਅ ਅਸੀਂ ਲੋਕਾਂ ਨੂੰ ਕਿਹਾ ਹੈਗਾ ਵੀ ਅਸੀਂ ਬਚਾਅ ਦੇ ਵਿੱਚ ਚਾਹੁੰਨੇ ਆ ਵੀ ਬੋਰੀਆਂ ਜੜੀਆਂ ਵਾਂ ਜਿਹਦੇ ਨਾਲ ਹੰਝੂ ਗੈਸ ਨੂੰ ਰੋਕਿਆ ਜਾ ਕੇ ਘਟ ਘਟ ਸਾਡੇ ਤੇ ਵਰਤੋਂ ਹੋਵੇ ਉਹਨੂੰ ਢੱਕਿਆ ਜਾ ਸਕੇ ਕੋ ਪਾਣੀ ਲੈ ਕੇ ਆਜੋ ਕੋ ਪੰਪ ਲੈ ਕੇ ਆਜੋ ਜਦੋਂ ਗੋਲਾ ਸੁੱਟਣ ਸਾਡੇ ਤੇ ਅਸੀਂ ਅਸੀਂ ਉਹ ਗੋਲਾ ਠੰਡਾ ਕਰ ਸਕੀਏ ਤਾਂ ਦੂਜਾ ਸਾਡਾ ਪੱਕਾ ਵਾ ਵੀ ਵਖਾਇਆ ਤੇ ਇਹ ਜਾ ਰਿਹਾ ਮੀਡੀਆ ਵੱਲੋਂ ਵੀ ਪੈਰਲਲ ਪੱਥਰ ਮਾਰੇ ਜਾ ਰਹੇ ਆ ਠੀਕ ਆ ਇਹ ਠੀਕ ਨਹੀਂ ਹੈਗਾ ਕੋਈ ਅੱਧੀ ਘਟਨਾ ਵਾਪਰ ਸਕਦੀ ਆ ਤੇ ਅਸੀਂ ਅੱਜ ਵੀ ਕਹਿੰਨੇ ਆ ਵੀ ਸਾਡਾ ਅੰਦੋਲਨ ਪੀਸਫੁਲੀ ਆ ਪਰ ਅਮਨ ਆ ਅਸੀਂ ਸਮਝਦੇ ਆ ਵੀ ਜੇ ਸਾਡਾ ਅੰਦੋਲਨ ਪਰ ਅਮਨ ਤੇ ਪੀਸਫੁਲ ਰਿਹਾ ਤੇ ਸਾਨੂੰ ਜਿਤਨੋ ਕੋਈ ਵੀ ਹਰਾ ਨਹੀਂ ਸਕਦਾ ਹੈਗਾ ਅਸੀਂ ਜਿੱਤਾਂਗੇ ਤੇ ਸਾਡਾ ਨੌਜਵਾਨ ਸਿਆਣਾ ਵਾ ਸਮਝਦਾਰ ਆ ਕੇਂਦਰ ਸਾਨੂੰ ਪਹਿਲੋ ਬਦਨਾਮ ਕਰਨ ਲਈ ਤਿਆਰ ਹੈਗੀ ਆ ਔਰ ਉਹ ਸਾਡੀ ਨੈਗੇਟਿਵ ਘਟਨਾ ਇੱਕ ਅੱਧੀ ਨੂੰ ਚੜਾ ਕੇ ਵੱਧ ਤੋਂ ਵੱਧ ਪੇਸ਼ ਕਰੂਗੀ ਜਿਹੜਾ ਕੋਜ ਉਹ ਕਰ ਰਹੇ ਆ ਉਹਨੂੰ ਡੀਰੇਲ ਕੀਤਾ ਜਾਊਗਾ ਇਸ ਕਰਕੇ ਅਸੀਂ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦੇ ਆਂ ਵੀ ਅਸੀਂ ਟਕਰਾਅ ਨਹੀਂ ਕਰਨਾ ਹੈਗਾ ਅਸੀਂ ਮੰਗਾ ਮਨਵਾਉਣੀਆਂ ਹੈਗੀਆਂ ਤਾਂ ਅੱਜ ਦੀ ਅਪਡੇਟ ਇਹ ਸੀ ਤੁਸੀਂ ਕੱਲੇ ਕਰੇ ਨੂੰ ਪੁੱਛਦੇ ਜੋ ਫਿਰ ਮਜਬੂਰੀ ਹੁੰਦੀ ਆ ਤੁਹਾਡੇ ਨਾਲ ਗੱਲ ਕਰਨ ਨੂੰ ਜੀ ਬਹੁਤ ਕਰਦਾ ਫਿਰ ਹੁੰਦਾ ਵੀ 4-4 ਘੰਟੇ ਹੀ ਸੌਣੇ ਆ ਤੋਂ ਬਾਅਦ ਸੁੱਤਾ ਨਹੀਂ ਜਾਂਦਾ ਹੈਗਾ ਤਾਂ ਫਿਰ ਇੰਨਾ ਕਈ ਵਾਰੀ ਨਹੀਂ ਬੋਲਿਆ ਜਾਂਦਾ ਫਿਰ ਇਕੱਠੀ ਪੀਸੀ ਕਰ ਲਈ ਆ तो मैं हिंदी च एक बार रिपीट कर दिया एम एम किसान मजदूर मोर्चा है और एस के एम गैर राजनीतिक है उनका ये आंदोलन है और जिस तरह से आपने देखा है कि जिस तरह से केंद्र की सरकार हमारे ऊपर जबर कर रही है ये बुलेट एस एल आर की बुलेट चलाई गई हमारे ऊपर इस तरह से हंजू गैस जो हमारे ऊपर नहीं चलाना चाहिए ये प्लास्टिक की गोलियां उन्होंने इस्तेमाल की और ये रबड़ की गोलियां ये हमारे ऊपर हो रहा और जिस तरह से हमारी परसेप्शन बनाई जा रही है मीडिया में खालिस्तान का अटैक लगाया जा रहा प्रो लेफ्ट बोला जा रहा है प्रो कांग्रेस बोला जा रहा है और प्रो पंजाब सरकार बोला जा रहा है अभी ये उत्साहित कर रहे हैं ऐसी कोई बात नहीं हम जब जब हम तो ये कहते हैं भी जो देश में नीतियां लागू हैं कांग्रेस लेके आने वाली है और सीपीएम पी एम सी का राज पश्चिमी बंगाल में पैंतीस साल रहा उनका और अन्य राज्यों का हमको अधिक फर्क नहीं समझते हैं तो हम जैसे हम सब सरकारों की आलोचना करते आम आदमी भगवंत मान सरकार की भी वैसी आलोचना करते हमसे किसी का कोई लेना देना नहीं हम देश के किसान हैं खेत मजदूर हैं और अपनी मांगों के लिए संघर्ष करते हैं तो माननीय प्रधानमंत्री से अपील करते हैं फिर मैं तो रोज अपील कर रहा हूं कि आपका बोलते हृदय बड़ा है बड़ा हृदय कीजिए और हमें एम खरीद की गारंटी का कानून बना के दीजिए जिस तरह से अनुराग ठाकुर जी बोल रहे हैं इनका मांग पत्र चार्ट बड़ा होता जा रहा है ये बात नहीं है हमने पहले दिन से वही मांग पत्र रखा उसी पे काम कर रहे हैं जैसे बोला जा रहा है कि अगर एमएसपी खरीद की गारंटी का कानून बनाना है तो उसके लिए कमेटी आवश्यक है तो हम बताना चाहेंगे आपको कल भी बताया था कि जो सी की रिपोर्ट के अनुसार देश के तेईस फसलों के ऊपर सरकार पूरी तरह कैलकुलेट कर एमएसपी एस फसलों का ऐलान करती है तो हमने मंत्री महोदय के समक्ष ये बात रखी कि आप बताइए आप ये अनाउंसमेंट कैलकुलेशन से कर रहे हैं बोले हाँ तो हमने बोला इसके ऊपर लीगल गारंटी कानून बना दीजिए हमें तो सिक्योरिटी चाहिए भी जो एमएसपी का ऐलान आपने किया वो कम रेट पर मंडी में ना बिके तो अब वो कमेटी बना के हमारा मसला ठंडे बस्ते में डालना चाहते हैं एक मैं और बात बोल दू च छोड़ गए यहां से भी किसानों को अर्धसैनिक फोर्सों ने पुलिस ने उठाया है वो अंबाला के थाने में है एयरपोर्ट आगे बारी और खनौरी बॉर्डर से भी किसानों को उठाया गया वो हरियाणा की अभी जेल में है तो जगत गिनती तो नहीं मुझे मालूम पर पंद्रह इधर पंद्रह बुलारा साहब को ज्यादा पता है ये पंद्रह होंगे इधर उधर की गिनती अभी ले रहे हैं जो इनके थानों में है फिर भी हम नहीं कहते भी वार्ता नहीं करेंगे पर हम अनुरोध करते कांग्रेस सरकार से पहले ये सब बंद कीजिए आम माहौल कीजिए हम वार्ता के लिए कल भी तैयार थे आज भी तैयार है अब जूही डेवाल साहब आएंगे कोई जो अंदर बात करनी उनसे बात करके आगे की बात हमको आपको बताएंगे दिल्ली कूच दिल्ली कूच है जी, च कोई रुकावट नहीं गई ठीक है डलेवाल साहब आ रहे हैं की विचार चर्चा करनी दो की सारी रिपोर्ट कलेक्शन हो गई ਉਦੋਂ ਬਾਅਦ ਤੁਹਾਨੂੰ ਫੈਸਲਾ ਹੋ ਜਾਊਗਾ ਬਲਾਰਾ ਜੀ ਕੋ ਹਰਿਆਣੇ ਤੋਂ ਕਹਿਣਾ ਚਾਹੁੰਦੇ ਸੀ ਆਪ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਰਿਆਣੇ ਦੇ ਗਰੂਨ ਨੇ ਆ ਕੇ ਇੱਥੇ ਅਤੂ ਕੈਸ ਦੇ ਗੋਲੇ ਚਿੱਤੇ ਆ ਪਟਿਆਲਾ ਦੇ ਅਸ਼ਸਤੀ ਮੋੜ ਤੇ ਕਰ ਦਿੱਤੀ ਜਾਂ ਅਸੀਂ ਤਾਂ ਕੱਲ ਵੀ ਕਿਹਾ ਜੀ ਮੀਟਿੰਗ ਜਿਹੜੇ ਕੋ ਅਫਸਰ ਸਾਨੂੰ ਗੱਲ ਕਰਨ ਆਏ ਸੀ ਵੀ ਪੰਜਾਬ ਦੀ ਟੈਰੀਟਰੀ ਇਸਤੇਮਾਲ ਕੀਤੀ ਜਾ ਰਹੀ ਆ ਕਾਨੂੰਨ ਮੁਤਾਬਕ ਸਾਡੀ ਟੈਰੀਟਰੀ ਇਸਤੇਮਾਲ ਨਹੀਂ ਹੋ ਸਕਦੀ ਡਰੋਨ ਵੀ ਆਏ ਆ ਔਰ ਜਿੰਨੇ ਫਾਇਰ ਹੋ ਰਹੇ ਉਹ ਵੀ ਪੰਜਾਬ ਦੀ ਟੈਰੀਟਰੀ ਤੇ ਲਾਅ ਮੁਤਾਬਕ ਪੰਜਾਬ ਸਰਕਾਰ ਨੂੰ ਸਟੈਪ ਚੱਕਣਾ ਚਾਹੀਦਾ ਇਹਨਾਂ ਦੇ ਖਿਲਾਫ आप हाँ, बुलारा साहब दो मिनट की कर राष्ट्रीय संयोजक अखिल भारतीय जाट आरक्षण संघर्ष समिति पिछले 2020 में जो आंदोलन हुआ था पूरा हरियाणा जब पंजाब के किसान बॉर्डर क्रॉस करके चले थे तो तमाम हरियाणा इनके साथ था और आज भी पूरे हरियाणा में खासकर हरियाणा सरकार को यह कहना चाहता हूं एक तो पुलिस कप्तान कैथल का मिस्टर तोमर है जिसने सीधी ऐसे कहा है पुलिस वालों को कि किसानों को खोद मारो ये मिस्टर खट्टर ने संज्ञान लेना चाहिए इसके ऊपर दूसरा ये है जो हरियाणा का किसान है बिल्कुल मैं आपको ग्राउंड की रिपोर्ट सभी खाप प्रधानों से बात करने के बाद भले ही सरकार ने इक्का दुक्का प्रधानों से अपने हक में कोई बात बयान दिलवाया है वो सरकारी प्रधान हो सकते हैं खापों के जनरल प्रधान हरियाणा के ऐसे नहीं है किसान आंदोलन के साथ है जिस प्रकार से 2020 में किसानों ने साथ दिया था आज कंप्लीटली हरियाणा में ट्रैक्टर तैयार कर लिए गए हैं जैसे ही ये किसान इधर से आगे बढ़ेंगे पूरा का पूरा हरियाणा संघू बॉर्डर पर और टिकरी बॉर्डर में साथ होगा और उसकी खाने पीने की रहन की आगे इज्जतदारी की जिम्मेवारी हरियाणा की है इसमें कोई लाग लपेट नहीं है और जिस प्रकार से जो मांगे थी पंडित साहब ने बताई और सरकार की हम ये देख रहे हैं जो तानाशाही कोर्ट ने भी कल जो पीआई फाइल की थी उसमें भी ये आया है कि जब किसान शांतिपूर्वक तरीके से दिल्ली जा रहे थे तो एडवांस में दो दो तीन तीन दिन हरियाणा सरकार किस लिए बैरिकेटिंग कर रही है